ਇੰਦਰ ਨੂੰ।
ਕੰਪਿਓ ਸੁਰੇਸ਼।
ਸੁਰੇਸ਼ ਇੰਦਰ
ਬੁਲਿਓ ਮਹੇਸ਼।
ਮਹੇਸ਼ ਉਹਨੂੰ ਕਹਿਣ ਲੱਗਿਆ ਕੰਮ ਦਾ ਕਾਹਤੇ ਆ? ਉਹਨੇ ਕਿਹਾ ਵੀ ਹੁਣ ਕੀ ਬਣੂ, ਸਿੱਧਾ ਹੀ ਉਹ ਆ ਕੇ ਕਿਤੇ ਐ ਨਾ ਹੋਵੇ ਵੀ ਇੱਥੋਂ ਹਾਰ ਖਾ ਜਾਈਏ ਆਪਾਂ। ਆਖਰੀ ਹੋ ਗਿਆ ਨਾ, ਝੰਡੀ ਦਾ ਯੁੱਧ ਹੋਣ ਲੱਗ ਗਿਆ ਨਾ। ਉਹਨੇ ਕਿਹਾ ਵੀ ਜਿੱਥੇ ਹਾਰ ਗਏ ਫਾਈਨਲ ਦਾ ਮੈਚ ਹੈ, ਫਿਰ ਤਾਂ ਗਿਆ ਕੱਪ। ਹੂੰ
ਕਿਨੋ ਵਿਚਾਰ ਪੁੱਛੇ ਜੁਝਾਰ।
ਉਹਨੇ ਵਿਚਾਰ ਕੀਤੀ ਸ਼ਿਵ ਜੀ ਨੇ, ਹੂੰ
ਪੁੱਛੇ ਜੁਝਾਰ।
ਪੁੱਛੇ ਸੂਰਮੇ ਪੁੱਛੇ ਉਹਨੇ ਜੁਝਾਰ ਜਿਹੜੇ ਨੇ ਚੰਗੇ ਚੰਗੇ ਜਿਹੜੇ ਆਪਣੇ ਸੂਰਮੇ ਨੇ ਨਾ ਆਪਣੇ, ਉਹਨਾਂ ਨੂੰ ਇਹਦੇ ਨਾਲ ਭੇਜ ਦਈਏ। ਆਪਣੀਆਂ ਜਿੰਨੀਆਂ ਸ਼ਕਤੀਆਂ ਨੇ ਦੇਵਤਿਆਂ ਦੀਆਂ, ਜਾਣੀ ਜਿਹੜੇ ਆਪਣੇ ਵਿਦਵਾਨ ਲੋਕ ਨੇ, ਮਦਦ ਵਾਸਤੇ ਭੇਜ ਦਈਏ। ਕੱਲੀ ਉਹ ਲੜ ਰਹੀ ਹੈ, ਕੱਲਾ ਲੜ ਰਿਹਾ ਨਾ ਬੰਦਾ, ਗਾਂ ਸਿੰਘ ਕੱਲਾ ਹੀ ਲੜ ਰਿਹਾ ਨਾ, ਜਿਹੜਾ ਗੁਰਮੁਖਾ ਕੱਲਾ ਹੀ ਜੰਗ ਕਰ ਰਿਹਾ, ਕੱਲਾ ਹੀ ਕਰ ਰਿਹਾ ਸਵਾਲ ਜਵਾਬ। ਦੂਜਿਆਂ ਨੂੰ ਕਹਾ ਤੁਸੀਂ ਚੁੱਪ ਕਰੋ ਬੋਲਣ, ਕਿ ਉਹਨਾਂ ਨੇ ਖਬਰਾਂ ਕੀ ਕਹਿ ਦੇਣਾ, ਫਸਾ ਦੇਣ। ਉਹ ਤਾਂ ਉਲਟ ਗੱਲ ਹੀ ਕਹਿਣਗੇ ਕੋਈ।
ਕੀਜੈ ਸੁਮਿੱਤਰ ਕੌਣੇ ਚਰਿੱਤਰ।
ਕੀਜੈ ਸੁਮੰਤਰ, ਉਹਨਾਂ ਨੇ ਮੰਤਰ ਕੀਤਾ, ਦੋਹਾਂ ਨੇ ਸਲਾਹ ਕੀਤੀ ਕੋਈ ਵੀ ਕਿਹੜਾ ਚਰਿੱਤਰ ਖੇਲੀਏ।
ਕੌਣੇ ਚਰਿੱਤਰ।
ਦੇਖੋ ਚਰਿੱਤਰ ਲਫ਼ਜ਼ ਆ ਗਿਆ ਇੱਥੇ। ਜਦੋਂ ਗਿਆਨ ਚਰਚਾ ਹੁੰਦੀ ਹੁੰਦੀ ਹੈ ਚਰਿੱਤਰ ਖੇਲਦੇ ਹੁੰਦੇ ਨੇ ਲੋਕ, ਇੱਥੇ ਚਰਿੱਤਰ ਲਫ਼ਜ਼ ਆ ਗਿਆ। ਹੁਣ ਕੋਈ ਹੁਸ਼ਿਆਰੀ ਚਲਾਕੀ ਖੇਲੀਏ ਆਪਾਂ, ਜਿਹੜੀ ਚਲਾਕੀ ਨਾਲ ਆਪਾਂ ਜਿੱਤ ਜਾਈਏ,
ਜੀਤੇ ਸੋ ਮਾਏ ਜੀਤੇ ਬਣਾਏ। ਜਾਤੇ ਸੋ ਮਾਏ ਜੀਤੇ ਬਣਾਏ।
ਆਪਣੀ ਮਾਤਾ ਦੀ ਜੰਗ ਹੋ ਜਾਵੇ, ਜਿੱਤ ਹੋ ਜਾਵੇ। ਐਸਾ ਚਰਿੱਤਰ ਖੇਡੀਏ ਕਿ ਆਪਣੀ ਜਿੱਤ ਹੋ ਜਾਵੇ। ਜੇ ਮਾਤਾ ਦੀ ਜਿੱਤ ਹੋਈ ਤਾਂ ਆਪਣੀ ਜਿੱਤ ਹੈ ਨਾ, ਆਪਣੀ ਮੱਤ ਦੀ ਜਿੱਤ ਹੋ ਜਾਵੇ। ਜਿਹੜੀ ਮੱਤ ਚਾਹੇ ਇਹਨਾਂ ਦੇ ਵਿਰੁੱਧ ਹੀ ਹੈ, ਇਹਨਾਂ ਨੂੰ ਤਾਂ ਰਾਜ ਤੇ ਹੀ ਮਤਲਬ ਹੈ, ਇਹਨਾਂ ਨੇ ਕੀ ਲੈਣਾ। ਅੰਗਰੇਜ਼ਾਂ ਵੇਲੇ ਉਹਨਾਂ ਦਾ ਗੋਲਕਾਂ ਦੀ ਰੌਲਾ ਸੀ, ਗੋਲਕਾਂ ਮਿਲ ਗਈਆਂ, ਪ੍ਰਚਾਰ ਉਹੀ ਹੈ। ਪ੍ਰਚਾਰ ਦਾ ਨਹੀਂ ਸੀ ਰੌਲਾ, ਗੋਲਕਾਂ ਦਾ ਰੌਲਾ ਸੀ। ਉਹ ਮੂਰਤੀਆਂ ਦਾ ਕੱਢ ਬੈਠੇ, ਉਹ ਕਹਿੰਦੇ ਦੁਬਾਰਾ ਨਹੀਂ ਹੁਣ ਆ ਸਕਦੀਆਂ, ਹੁਣ ਕੱਢ ਬੈਠੇ ਇੱਕ ਵਾਰ। ਮੂਰਤੀਆਂ ਵਾਲਾ ਪ੍ਰਚਾਰ ਉਵੇਂ ਹੀ ਹੈ, ਕਹਿੰਦੇ ਪ੍ਰਚਾਰ ਰੱਖ ਲਾਂਗੇ ਮੂਰਤੀਆਂ ਵਾਲਾ। ਹੁਣ ਮੂਰਤੀਆਂ ਕੱਢਦੀਆਂ ਦੱਸੋ ਹੁਣ ਪਬਲਿਕ ਫੇਰ ਮਗਰ ਪੈ ਜੂ ਸਾਡੇ। ਮੂਰਤੀਆਂ ਤਾਂ ਨਹੀਂ ਆ ਸਕਦੀਆਂ, ਪ੍ਰਚਾਰ ਦੇ ਵਿੱਚ ਮੂਰਤੀਆਂ ਰਹਿਣਗੀਆਂ। ਹੁਣ ਪ੍ਰਚਾਰ 'ਚ ਤਾਂ ਮੂਰਤੀ ਪੂਜਾ ਦਾ ਸਿੱਖਾਂ ਦਾ, ਕਹਿੰਦੇ ਨੇ ਜੇ ਸ਼ਰਧਾ ਹੋਵੇ ਪੱਥਰ 'ਚੋਂ ਮਿਲ ਜਾਂਦਾ। ਸਾਰੇ
ਸਾਰੇ ਪ੍ਰਚਾਰਕ
ਸਾਰੇ ਪ੍ਰਚਾਰਕ ਮੰਨ ਲੈਂਦੇ ਨੇ। ਉਹਨੇ ਬਲਜੀਤ ਸਿੰਘ ਨੇ ਵੀ ਮੰਨ ਲਿਆ ਸੀ, ਸਿੱਖ ਮਿਸ਼ਨਰੀ ਕਾਲਜ ਦੇ ਪ੍ਰਿੰਸੀਪਲ ਨੇ ਬਲਜੀਤ ਸਿੰਘ ਨੇ ਮੇਰੇ ਸਾਹਮਣੇ ਕਹਿੰਦੇ ਸ਼ਰਧਾ ਹੋਵੇ ਪੱਥਰ 'ਚੋਂ ਮਿਲ ਜਾਂਦਾ। ਬਾ ਫਿਰ ਤੂੰ Sikhi ਦਾ ਬੜਾ ਪ੍ਰਚਾਰ ਕਰਦੇ ਹੋ ਤੁਸੀਂ।
ਕਾਲਜ ਦੇ ਵਿੱਚ ਤੁਸੀਂ ਸਟੂਡੈਂਟ ਬਣਾ ਬਣਾ ਕੇ ਭੇਜਦੇ ਹੋ, ਤੁਸੀਂ ਇਹ ਦੱਸਦੇ ਹੋ ਵੀ ਪੱਥਰ 'ਚ ਮਿਲ ਜਾਂਦਾ ਹੈ, ਜੇ ਸ਼ਰਧਾ ਹੋਵੇ ਤਾਂ ਫਿਰ ਸਤਨਾਮ ਹੈ, ਫਿਰ ਫਿਰ ਤਾਂ ਤੁਸੀਂ ਪੱਕੇ ਹਿੰਦੂ ਹੋ ਕੱਟੜ।
ਜੇ ਸ਼ਰਧਾ ਹੋਵੇ।
ਕਾਹੇ ਕੋ ਪਾਹਨ ਪੂਜਤਾ ਹੈ ਪਸ਼ੂ ਪਾਹਨ ਮੈਂ ਪਰਮੇਸ਼ਰ ਨਹੀਂ, ਪਾਤੀ ਤੋੜੇ ਮਾਲ ਨਹੀਂ ਪਾਤੀ ਪਾਤੀ ਜੀਓ, ਜਿਸ ਪਾਹਨ ਕੋ ਪਾਤੀ ਤੋੜੇ ਸੋ ਪਾਹਨ ਨਿਰਜੀਓ। Gurbani ਤਾਂ ਇਹ ਕਹਿੰਦੀ ਹੈ, ਫਿਰ ਚੁੱਪ। ਉਹ ਤੁਸੀਂ ਤਾਂ ਆਪ ਹਿੰਦੂ ਹੋ ਕੱਟੜ, ਨਫ਼ਰਤ ਕਰੀ ਜਾਂਦੇ ਹਿੰਦੂਆਂ ਨਾਲ। ਜਿਹੜਾ ਕੰਮ ਉਹਨਾਂ ਨੇ ਕਰਨਾ ਤਾਂ ਤੁਸੀਂ ਕਰੀ ਜਾਂਦੇ ਹੋ, ਜਿਹੜਾ ਕੰਮ ਹਿੰਦੂਆਂ ਨੇ ਕਰਨਾ ਤਾਂ ਤੁਸੀਂ ਕਰੀ ਜਾਂਦੇ ਹੋ। ਉਹ ਤਾਂ ਪਿੱਛੇ ਬੈਠੇ ਨੇ, ਉਹ ਤਾਂ ਐਂ ਕਹਿ ਛੱਡਦੇ ਨੇ ਸਾਲ ਛੇ ਮਹੀਨੇ ਬਾਅਦ ਇਹ ਵੀ ਹਿੰਦੂ ਹੀ ਨੇ ਸਾਡੇ ਭਾਈਓ ਨੇ। ਤੁਹਾਡੇ ਫਿਰ ਮਿਰਚਾਂ ਕਾਹਤੇ ਲੜਦੀਆਂ ਨੇ ਇਹ ਕਹੇ ਤੇ? ਕਹੇ ਬਈ ਛੋਟੇ ਭਾਈਆਂ ਤੁਸੀਂ ਸਾਨੂੰ ਕੋਈ ਖਾਣ ਪੀਣ ਨੂੰ ਦਿਆ ਕਰੋ, ਤੁਸੀਂ ਵੀ ਮਦਦ ਕਰੋ, ਗੋਲਕ ਚ ਪਾਇਆ ਕਰੋ, ਤੁਸੀਂ ਵੀ ਹਿੱਸਾ ਬੜਾ ਤਕੜਾ।
ਦਿੰਦੇ ਹੀ ਨੇ।
ਇਹ ਮੰਦਰਾਂ ਦੇ ਜਿਹੜੇ ਐਡੇ ਜ਼ਿਆਦਾ ਪੈਸਾ ਉਹ ਸਾਨੂੰ ਇੱਧਰ ਦੇਈ ਜਾਓ ਹੁਣ ਤੁਸੀਂ, ਉਹ ਛੱਡੋ ਪਰੇ ਮੰਦਰਾਂ ਨੂੰ, ਤੁਹਾਡੇ ਵਾਲਾ ਕੰਮ ਅਸੀਂ ਕਰਦੇ ਹਾਂ। ਸਾਰੇ ਮੰਦਰਾਂ ਦਾ ਕੰਮ ਕਰਕੇ ਇੱਥੇ ਇੱਕੋ ਗੋਲਕ ਬਣਾ ਲਓ ਹੁਣ ਆਪਾਂ, ਗੁਰੂ ਘਰ ਦੀ ਗੋਲਕ ਵਧੀਆ, ਨਾਲੇ ਤੁਹਾਡੀ ਤਾਂ ਮਦਦ ਵਾਸਤੇ ਹੀ ਅਸੀਂ ਸਾਰੀ ਗੋਲਕ ਇੱਥੇ ਸਿੜੀ ਜਾਓ।
ਸਕਤੈ ਨਿਕਾਰ ਭੇਜੋ ਅਪਾਰ।
ਸ਼ਕਤੀ ਨਕਾਰ ਆਪਣੀਆਂ ਸ਼ਕਤੀਆਂ ਸਾਰੀਆਂ ਕੱਢ ਕੇ ਨਾ ਦੇਵਤੇ ਕਹਿੰਦੇ ਇਹ ਮਦਦ ਵਾਸਤੇ ਭੇਜ ਦਿਓ। ਐਂ ਤਾਂ ਸ਼ਕਤੀ ਕੱਢ ਕੇ ਭੇਜਣੀ ਹੁੰਦੀ ਹੁੰਦੀ, ਆਪਣੀਆਂ ਸ਼ਕਤੀਆਂ ਆਪਣੇ ਵਿਦਵਾਨ ਹੁੰਦੇ ਨੇ, ਉਹਨਾਂ ਕੋਲ ਜਿਹੜੇ ਗਿਆਨਵਾਨ ਆਦਮੀ ਸੀ, ਕਹਿੰਦੇ ਇਹਦੀ ਮਦਦ ਵਾਸਤੇ ਉਹ ਜ਼ਿਆਦਾ ਆਦਮੀ ਨੇ ਨਾ ਆਉਂਦੇ ਗੱਲਾਂ ਕਰਦੇ, ਉਹ ਭੇਜ ਦਿਓ। ਹਾਂਜੀ,
ਸ਼ਤਰਨ ਜਾਏ ਹਨ ਹੈ ਰਸਾਏ।
ਕਹਿੰਦੇ ਉਹ ਜਾ ਕੇ ਸ਼ਤਰੂਆਂ ਨੂੰ
ਹਨ ਹੈ ਰਸਾਏ।
ਗੁੱਸੇ ਨਾਲ ਲੜਨ ਤੇ ਮਾਰ ਦੇਣ, ਹਰਾ ਦੇਣ, ਹਰਾ ਦੇਣ।
ਸੋਈ ਕਾਮ ਕੀ
ਹਾਂ,
ਸੋਈ ਕਾਮ ਕੀਨ ਦੇਵਨ ਪ੍ਰਵੀਨ।
ਇਹ ਦੇਵਤੇ ਜਿਹੜੇ ਬੜੇ ਪ੍ਰਵੀਨ ਸੀ ਨਾ, ਨਿਪੁੰਨ ਸੀ ਯੁੱਧ ਦੇ ਵਿੱਚ, ਚਲਾਕੀਆਂ 'ਚ, ਇਹੀ ਕੰਮ ਕੀਤਾ ਉਹਨਾਂ ਨੇ।
ਦੇਵਨ ਪ੍ਰਵੀਨ
ਪ੍ਰਵੀਨ ਦੇਵਤੇ ਸੀ, ਕਾਬਲ ਸੀ ਇਹ ਇਸ ਗੱਲ ਦੇ, ਚਲਾਕੀ ਕਰਨ ਦੇ ਤਾਂ ਮਾਹਰ ਲੈ।
ਚਲਾਕੀ ਕਰਨ ਦੇ।
ਵਿਸ਼ਨੂੰ ਦੇ ਚੇਲੇ ਨੇ, ਵਿਸ਼ਨੂੰ ਨੇ ਚਲਾਕੀ ਨਹੀਂ ਕੀਤੀ, ਸਾਰੇ ਸਭ ਕੁਝ ਰੱਖ ਲਿਆ, ਉਹਨਾਂ ਨੂੰ ਸ਼ਰਾਬ ਪਿਲਾਤੀ, ਸਮੁੰਦਰ ਰੜਕਾ ਲਿਆ ਉਹਨਾਂ ਤੇ, ਸ਼ਰਾਬ ਪਿਲਾ ਕੇ ਸਭ ਕੁਝ ਆਪ ਰੱਖ ਲਿਆ। ਚਲਾਕੀ ਨਹੀਂ ਹੈ, ਠੱਗੀ ਠੋਰੀ ਦਾ ਤਾਂ ਮਾਹਰ ਨੇ ਹੈ।
ਸਕਤੈ ਨਿਕਾਰ ਭੇਜੀ ਅਪਾਰ।
ਸਾਰੀਆਂ ਸ਼ਕਤੀਆਂ ਕੱਢ ਕੇ ਸਾਰੀਆਂ ਅਪਾਰ ਸ਼ਕਤੀ ਉਹਨੂੰ ਹੋਰ ਭੇਜਤੀ। ਹਾਂ,
ਬਿਰਧ ਨਿਰਾਜ ਛੰਦ। ਚੱਲੀ ਸਖਤ ਸ਼ੀਘਰ ਸ਼੍ਰੀ ਕਿਰਪਾਨ ਪਾਨ ਧਾਰ ਕੈ।
ਆਪਣੇ ਹਥਿਆਰ ਪਹਿਨ ਕੇ, ਸਾਰੇ ਆਪਣੇ ਹਥਿਆਰ ਲੈ ਕੇ, ਕੋਲ ਕਿਤਾਬਾਂ ਸ਼ਤਾਬਾਂ ਜਿਹੜੀਆਂ ਉਹਨਾਂ ਦੇ ਗ੍ਰੰਥ ਸੀ ਸਾਰੇ ਲੈ ਕੇ, ਸਾਰੇ ਵਿਦਵਾਨ ਜਿਹੜੇ ਨੇ ਚਰਚਾ ਕਰਨ ਵਾਸਤੇ ਉਹਦੇ ਨਾਲ ਚੰਡੀ ਦੀ ਸਹਾਇਤਾ ਵਾਸਤੇ ਚਲੇ ਗਏ।
ਉਠੇ ਸੋ ਗਿਰਦ ਬਿਰਧੰ ਡੌਰ ਡੰਕਣੀ ਡਕਾਰ ਕੈ।
ਆ ਸਾਰੇ ਕਿਸਮ ਦੇ ਲੈ ਲਏ, ਡੌਰੂ ਵਾਲੇ ਵੀ ਚਲੇ ਗਏ, ਉਹ ਜਿਹੜੇ ਜੰਤਰ ਮੰਤਰ ਵਾਲੇ ਤੇ ਉਹ ਵੀ ਚਲੇ ਗਏ ਵੀ ਅਸੀਂ ਮੱਤ ਮਾਰ ਦਾਂਗੇ ਜਾ ਕੇ ਉਹਨਾਂ ਦੀ, ਅਸੀਂ ਚੁਟਕੀ ਸਿੱਟ ਦਾਂਗੇ, ਉਹਨਾਂ ਨੂੰ ਗੱਲੇ ਨਹੀਂ ਆਉਣੀ। ਸਾਰੇ ਹੀ ਚਲੇ ਗਏ। ਜਿਹੜੇ ਚੁਟਕੀ ਮਾਰ ਕੇ ਨਾ ਭਬੂਤੀ ਦੀ, ਉਹ ਵੀ ਭੇਜਤੇ ਵੀ ਤੁਸੀਂ ਵੀ ਆਪਣਾ ਅੱਜ ਦੇਖ ਲਓ, ਜੇ ਤੁਹਾਡਾ ਵੀ ਕੋਈ ਦਾਅ ਲੱਗ ਜਾ ਸ਼ਾਇਦ। ਤੁਸੀਂ ਬੜੀਆਂ ਚੁਟਕੀਆਂ ਮਾਰਦੇ ਹੋ ਨਾ, ਭਬੂਤੀ ਦੀ ਚੁਟਕੀ ਮਾਰ ਦੋਗੇ, ਉਹਨਾਂ ਦੀ ਮੱਤ ਮਾਰ ਦੋਗੇ, ਐ ਕਰ ਦਾਂਗੇ। ਜਿਹੜੇ ਕਰਦੇ ਸੀ ਉਹ ਸਾਰੇ ਭੇਜਤੇ।
ਹਥੇ ਸੋ ਕੰਕ ਬੰਕਿਯੰ ਕਬੰਦ ਅੰਧ ਉਠੇਹੀ। ਹਥੇ ਸੋ ਕੰਕ ਬੰਕਿਯੰ
ਜਿਹੜੇ ਕੰਕ ਬੰਕੀਆਂ ਸੀ ਆ, ਜਿਹੜੇ ਕਾਮਾ ਰੌਲੀ ਪਾਉਣ ਵਾਲੇ ਸੀ ਮੁੱਖ ਗਿਆਨੀ, ਉਹ ਭੇਜਤੇ। ਇਹ ਜਿਹੀ ਸੀ ਇਹਨਾਂ ਕੋਲ, ਹੋਰ ਥਾ ਕੀ? ਦੇਵਤਿਆਂ ਕੋਲ ਹੋਰ ਕੀ ਸੀ? ਆ ਸਾਡੇ ਕੋਲ ਵੀ ਜਿਹੜੇ ਵਿਦਵਾਨ ਨੇ ਕਾਵਾਂ ਰੌਲੀ ਪਾਉਣ ਵਾਲੇ ਨੇ, ਹੋਰ ਕੀ ਨੇ?
ਕਬੰਦ ਅੰਧ ਉਠੇਹੀ।
ਕਬੰਦ ਅੰਧ ਉੱਠੀ।
ਅੰਧ ਉਠੇਹੀ। ਹਥੇ ਸੋ ਕੰਕ ਬੰਕਿਓ ਕਬੰਦ ਅੰਧ ਉਠੇਹੀ।
ਕੀ ਬੋਲਦੇ ਨੇ? ਕੀ ਹਨੇਰਾ ਕਰਦੇ ਨੇ, ਅੰਨ੍ਹੇ ਕਰਦੇ ਨੇ ਲੋਕਾਂ ਨੂੰ ਸਮਾਂ। ਉਹ ਜਿਹੜਾ ਕੌ ਨੂੰ ਕਿਹਾ ਸੀ ਨਾ, ਉਹ ਕਹਿੰਦੇ ਨੇ ਇਹ ਇਹ ਦੋ ਹੀ ਨੈਣਾ ਮਤ ਛੂਏ ਫਿਰ ਦੇਖਣ ਕੀ ਆਸ।
ਫਿਰ ਦੇਖੋ।
ਕਹਿੰਦੇ ਜਿਹੜੀ ਆ ਦੂਈ ਅੱਖ ਮਿਲੀ ਆ, ਇਹਨੂੰ ਨਾ ਛੂਹਦੀ ਤੂੰ, ਇਹ ਤਾਂ ਅੰਨ੍ਹਾ ਹੀ ਕਰਦਾ ਹੁੰਦਾ, ਹਨੇਰਾ ਹੀ ਪੈਦਾ ਕੌਣ ਉੜਨਗੇ, ਕਾਲਾ ਹੀ ਕਾਲਾ ਹੋ ਜਾਊਗਾ, ਹੋਰ ਕੀ ਹੋਊਗਾ? ਜਿੱਥੇ ਉੜੂਗਾ ਕਾਂ ਤੇ ਉੱਥੇ ਕਾਲਾ ਹੀ ਹੋਣਾ ਆਕਾਸ਼ ਨਾ, ਹੋਰ ਕੀ ਹੋਊਗਾ? ਇਹ ਤਾਂ ਇਹੋ ਜਿਹਾ ਕੁਝ ਪੈਦਾ ਕਰਦੇ ਹੁੰਦੇ ਨੇ। ਖੇਡ ਆਉਣੀ ਇਹਨਾਂ ਨੇ, ਖੇਡ ਆ ਜਾਣਗੇ ਜਾ ਕੇ।
ਬਸੇਖ ਦੇਵਤਾ ਰਬੀਰ ਬਾਣ ਧਾਰ ਬੁਠੇਹੀ।
ਵਿਸੇਖ
ਦੇਵਤਾ ਰਬੀਰ ਬਾਣ ਧਾਰ ਬੁਠੇਹੀ।
ਹਾਂ ਦੇਵਤਾ ਨੇ ਕੀ ਕੀਤਾ? ਦੇਵਤਾ ਚੰਡੀ ਵਾਸਤੇ ਆਇਆ ਹੈ।
ਰੁਬੀਰ ਬਾਣ ਧਾਰ ਬੁਠੇਹੀ।
ਉਹਨਾਂ ਨੇ ਦੇਵਤੇ ਨੇ ਵਿਸ਼ੇਸ਼ ਖਾਸ ਖਾਸ ਗੱਲਾਂ ਦੇ ਤੀਰ ਛੱਡੇ, ਖਾਸ ਖਾਸ ਗੱਲਾਂ, ਖਾਸ ਖਾਸ ਤੀਰ ਛੱਡੇ। ਕਿ ਰਾਜਾ ਨਾ ਫਿਰ ਹਰ ਕਿਸਮ ਦੇ ਨਹੀਂ ਚਲਾਏ, ਵਿਸ਼ੇਸ਼ ਤੀਰ ਚਲਾਏ, ਵਿਸ਼ੇਸ਼ ਬਾਣ ਛੱਡੇ, ਖਾਸ ਕਰਕੇ ਜਿਹੜੇ ਲੋੜ ਸੀ।
ਰਸਾਵਲ ਛੰਦ। ਸਭੇ ਸਖਤ ਐਕੈ ਚਲੀ ਸੀਸ ਨਿਐਕੈ।
ਸਾਰੀਆਂ ਸਾਥੀਆਂ ਆ ਗਈਆਂ, ਚੰਡੀ ਕੋ ਪਹੁੰਚ ਗਈਆਂ, ਸਾਰਿਆਂ ਨੇ ਸਰਨੀਵਾ ਕੀਤਾ ਆ ਕੇ ਵੀ ਅਸੀਂ ਤੁਹਾਡੀ ਸੇਵਾ ਕਰਨ ਆਏ ਹਾਂ, ਸਾਨੂੰ ਦੱਸੋ ਕੀ ਹੁਕਮ ਹੈ, ਸਾਤੇ ਜਿਹੜਾ ਕੰਮ ਲੈਣਾ ਲੈ ਲਓ।
ਮਹਾ ਮਹਾ ਅਸਤਰ ਧਾਰੇ ਮਹਾਵੀਰ ਮਾਰੇ।
ਬੜੇ ਬੜੇ ਅਸਤਰ ਧਾਰੇ ਹੋਏ ਨੇ, ਮਹਾਂਵੀਰ ਮਾਰੇ ਬਹੁਤ, ਅਸੀਂ ਵੀਰ ਪਹਿਲਾਂ ਮਾਰੇ ਨੇ। ਹਾਂ, ਇਹੋ ਜਿਹੀ ਹਾਲਤ ਦੇ ਜਿਹੜੇ ਇਹਨਾਂ ਦੇ ਕੌਣ ਸੀ, ਕੌਣ ਨਾ ਕੌਣ ਭਿੜ ਜਾਣਗੇ। ਇੱਧਰ ਵੀ ਸੀ ਨਾ ਰੌਲਾ ਪਾਉਣ ਵਾਲੇ, ਕਹਿੰਦੇ ਤੁਸੀਂ ਰੌਲਾ ਪਾਉਣ ਵਾਲਿਆਂ ਨੂੰ ਸਾਂਭ ਲਿਓ, ਇਹ ਜਿਹੇ ਨੂੰ ਜਿਹੇ ਜਿਹੇ ਤੁਹਾਡੇ ਵਰਗੇ ਨੇ। ਹੁਣ ਜਦੋਂ ਹੁਣ ਖਾੜੇ 'ਚ ਘੁਲਦੇ ਨੇ, ਇੱਕੋ ਜਿਹੇ ਛੋਟੇ ਜਿਹੇ ਜਵਾਕ ਹੁੰਦੇ ਨੇ, ਜਵਾਕਾਂ ਨਾਲ ਲੱਗ ਜਾਂਦੇ ਨੇ, ਜਿਹੋ ਜਿਹਾ ਹੁੰਦਾ ਉਹਦੀ ਜੋਟੀਦਾਰ ਉਹਦੇ ਨਾਲ ਲੱਗ ਜਾਂਦਾ। ਹਾਂਜੀ।
ਮੁਖੰਗ ਰਕਤ ਨੈਣੰ
ਮੁਖੰ ਰਕਤ ਨੈਣੰ ਬਕੇ ਬੰਕ ਬੈਣੰ, ਭਾਵੇਂ ਰੋਹ ਵਿੱਚ ਆਏ ਹੋ ਰਾਜਾ।
ਬਕੇ ਬੰਕ ਬੈਣੰ।